ਬਜੀ ਕੀ ਨਾਮ ਤੁਹਾਡਾ ਤੁਸੀਂ ਅੱਜ ਬੈਂਕ ਦੇ ਮੂਹਰੇ ਧਰਨਾ ਦਿੱਤਾ ਹੈ ਮਾਮਲਾ ਕੀ ਹੈ ਬਾਈ ਜੀ ਮੇਰਾ ਨਾਮ ਲਾਲਜੀਤ ਸਿੰਘ ਹੈ ਜੀ ਪਿੰਡ ਮੇਰਾ ਥੇ ਗੁਜਰ ਆ ਬੈਂਕ ਨੇ ਸਾਡੇ ਨਾਲ ਲਿਮਟਾਂ ਦੇ ਨਾਮ ਤੇ ਠੱਗੀ ਮਾਰੀ ਹੈ ਜੀ ਤਕਰੀਬਨ 3 ਮਹੀਨੇ ਤੋਂ ਅਸੀਂ ਗੱਲਬਾਤ ਚੱਲ ਰਹੀ ਹੈ ਘੇੜੇ ਮਾਰੀ ਜਾਂਦੇ ਆ ਸਾਡੇ ਕੁਝ ਵੀ ਇਹਨਾਂ ਨੇ ਪੜਪੱਲੇ ਨਹੀਂ ਪਾਇਆ ਆ ਕੇ ਸਾਨੂੰ ਬੈਂਕ ਦੇ ਬਾਹਰ ਦਰੀਬ شوਜੀ ਹੁਣ ਤੱਕ ਕਿੰਨੇ ਲੋਕ ਨੇ ਜਿੰਨਾ ਠਗੀ ਵਾ 22 ਤੋਂ 25 ਲੋਕ ਸਾਹਮਣੇ ਆ ਚੁੱਕੇ ਆ ਜੀ ਜਿਨ੍ਹਾਂ ਨੇ ਇਹ ਦਰਖਾਸਤਾਂ ਦਿੱਤੀਆਂ ਨੇ ਪੁਲਿਸ ਨੂੰ ਇੱਕ ਬੰਦੇ ਵੱਲੋਂ ਐਫਆਈਆਰ ਕਰਕੇ ਪੁਲਿਸ ਨੇ ਬਾਕੀ ਸਾਰੀਆਂ ਦਰਖਾਸਤਾਂ ਕਲੱਬ ਕਰ ਦਿੱਤੀਆਂ ਨੇ ਪਰਚਾ ਹੋ ਚੁੱਕਿਆ ਚਾਰ ਬੰਦਿਆਂ ਦੀ ਕਰੀਬ ਗ੍ਰਿਫਤਾਰੀ ਵੀ ਹੋ ਚੁੱਕੀ ਆ ਟੋਟਲ 6 ਬੰਦੇ ਨਾਮਜ਼ਦ ਕੀਤੇ ਆ ਪੁਲਿਸ ਨੇ ਹਾਲੇ ਤੱਕ ਗਿਣਤੀ ਬਹੁਤ ਜ਼ਿਆਦਾ ਹੈ ਜੀ 50 ਪਲੱਸ ਬੰਦੇ ਇਹਦੇ ਵਿੱਚ ਆਉਣਗੇ ਫਿਰ ਇੱਕ ਰਲਿਆ ਮਿਲਿਆ ਗਰੋ ਹੈ ਜੀ ਪੂਰਾ ਕਿੰਨੇ ਕਰੋੜ ਦੀ ਠੱਗੀ ਵੱਜ ਚੁੱਕੀ ਹੁਣ ਤੱਕ ਲਗਭਗ 4.5 ਕਰੋੜ ਸਾਡੀ ਨੌਲੇਜ ਹੈ ਜੀ ਹੁਣ ਤੱਕ ਤੇ ਇਸ ਤੋਂ 10 ਗੁਣਾ ਵਧੂਗਾ ਜੀ ਇਹ ਬਹੁਤ ਸਾਰੇ ਲੋਕ ਅਜਿਹੇ ਆ ਜਿਨ੍ਹਾਂ ਨੂੰ ਚਾਹਰ ਨੂੰ ਪਤਾ ਹੀ ਨਹੀਂ ਵੀ ਸਾਡੇ ਨਾਲ ਨੇ ਕੀ ਕੀ ਕਰਦੇ ਆ ਮੰਗ ਕੀ ਕਰਦੇ ਮੰਗ ਅਸੀਂ ਇਹ ਕਰਦੇ ਆ ਵੀ ਜਿਹੜਾ ਬੈਂਕ ਨੇ ਫਰਾਡ ਕੀਤਾ ਸਾਡੇ ਨਾਮ ਵਰਤੇ ਕੇ ਸਾਡੇ ਪੈਨ ਕਾਰਡ ਵਰਤੇ ਕੇ ਆਧਾਰ ਕਾਰਡ ਵਰਤੇ ਕੇ ਫਰਾਡ ਤਾਂ ਬੈਂਕਰਾਂ ਨੇ ਕੀਤਾ ਮੁਲਾਜ਼ਮਾ ਨੇ ਬੈਂਕ ਨੂੰ ਚਾਹੀਦਾ ਮੁਲਾਜ਼ਮਾ ਤੇ ਐਫ ਆਈ ਆਰ ਕਰਾਵੇ ਲੇਕਿਨ ਬੈਂਕ ਆਪਦੇ ਮੁਲਾਜ਼ਮਾ ਨੂੰ ਬਚਾਉਣ ਤੇ ਲੱਗਾ ਹੋਇਆ ਲੋਕਾਂ ਨੂੰ ਦਬਾ ਰਿਹਾ ਇਹ ਸਾਡੇ ਪੈਸੇ ਸਾਡੇ ਨਾਮ ਬੋਲਦੇ ਆ ਸਾਡੀਆਂ ਜਮ੍ਹਾਂ ਬੰਦੀਆਂ ਚੜ੍ਹ ਗਈ ਦੇਣਦਾਰਤਾ ਸੀ ਹੋ ਗਏ ਉਹਦੇ ਸਾਰੀ ਉਮਰ ਦੇ ਸਿਵਲ ਸਕੋਰ ਸਾਡੇ ਖਰਾਬ ਹੋ ਗਏ ਸਾਡਾ ਟ੍ਰੈਕ ਰਿਕਾਰਡ ਖਰਾਬ ਹੋ ਗਿਆ ਜੀ ਸਾਰਾ ਮੰਗ ਸਾਡੀ ਇਹ ਆ ਵੀ ਇਹ ਪੈਸੇ ਸਾਨੂੰ ਐਨਓਸੀ ਜਾਰੀਆਂ ਕੀਤੀਆਂ ਜਾਣ ਸਾਰੇ ਬੰਦਿਆਂ ਨੂੰ ਤਾਂ ਕਿ ਉਹ ਆਪਦੀ ਕਬੀਲਦਾਰੀ ਨੂੰ ਚਲਾ ਸਕਣ ਬੱਬਲ ਸਿੰਘ ਜੀ ਪਿੰਡ ਸਤੀਏ ਵਾਲਾ ਜੀ ਆਪਣੇ ਨਾਲ ਟੋਟਲ ਹੋਇਆ ਜੀ 25 ਲੱਖ 90 ਹਜ਼ਾਰ ਦਾ ਕਰਜ਼ਾ ਹੈ ਇਹ ਕਿਵੇਂ ਕੀ ਕਾਬੂ ਕਾ ਨਹੀਂ ਲੱਗਦਾ ਹੈ ਕਿ ਆਪ ਇਹਨਾਂ ਦਾ ਬਾਰੇ ਕੀ ਕਿਵੇਂ ਕਰਾਇਆ ਗਿਆ ਹੈ ਹਾਂਜੀ ਇਹਨਾਂ ਨੂੰ ਮਿਲੇ ਸੀਗੇ 2023 ਦੇ ਵਿੱਚ 7ਵੇਂ ਮਹੀਨੇ ਜੀ ਮਿਲੇ ਸੀਗੇ ਲਿਮਟ ਬਾਰੇ ਅਸੀਂ ਮਿਲੇਗੇ ਸਾਡਾ ਰਾਹ वार्ता ਹੋਇਆ ਸੀਗਾ ਤੇ ਇਹਨਾਂ ਨੇ ਸਾਡੇ ਕੋਲ ਫਾਈਲ ਸਾਈਨ ਕਰਵਾਈ ਸੀ ਫਾਈਲ ਸਾਈਨ ਕਰਵਾ ਕੇ ਲਗਾਏ ਤੇ ਫਾਈਲ ਸਾਈਨ ਕਰਵਾ ਕੇ ਜਦੋਂ ਉਸ ਤੋਂ ਬਾਅਦ ਸਾਨੂੰ ਕਿਹਾ ਵੀ ਲਿਮਟ ਵੱਜ ਜੇਗੀ ਅਸੀਂ 걔ੜੇ ਕੱਢਦੇ ਰਹੇ ਹਾਂ ਸਾਡੀ ਲਿਮਟ ਵੱਜੀ ਕਿ ਨਹੀਂ ਵੱਜੀ ਅਸੀਂ ਬਣਵਾਈ ਸੀਗੀ 12 ਲੱਖ 60 ਹਜ਼ਾਰ ਦੀ ਉਹਨਦੇ ਵਿੱਚ ਸਾਨੂੰ ਕਹਿੰਦੇ ਰਿਹਾ ਵੀ ਅਜੇ ਨਹੀਂ ਅਜੇ ਟਾਈਮ ਲੱਗੇਗਾ ਥੋੜਾ ਟਾਈਮ ਹੋਰ ਰਕੋ ਐਵੇਂ ਟਾਈਮ ਲਗਾਉਂਦੇ ਲਗਾਉਂਦੇ ਕਾਫੀ ਟਾਈਮ ਲੰਘ ਗਿਆ ਵਿੱਚੋਂ 8.40 ਲੱਖ ਦਾ ਲੋਨ ਵੀ ਕਰਾ ਗਏ 21 ਲੱਖ ਲੋਨ ਲਿਮਿਟ ਹੋ ਗਿਆ ਤੇ ਸਾਡਾ 4.90 ਲੱਖ ਰੁਪਇਆ ਜਿਹੜਾ ਸੇਵਿੰਗ ਖਾਤੇ ਵਿੱਚ ਪਿਆ ਸੀ ਸਾਡਾ ਉਹ ਉਹਦੇ ਵਿੱਚੋਂ ਵੀ ਕਢਵਾ ਲਿਆ ਗਿਆ ਨਹੀਂ ਜਿਹੜਾ ਇਹ ਸੇਵਿੰਗ ਖਾਤਾ ਨਾਲ ਖੋਲਿਆ ਸੀ ਉਹਦੇ ਵਿੱਚ ਸਾਡਾ ਲੈਣ ਦੇਣ ਹੁੰਦਾ ਰਿਹਾ ਕਾਫੀ ਉਹਦੇ ਵਿੱਚ ਜਦੋਂ ਅਸੀਂ ਚੈੱਕ ਕਰਵਾਇਆ ਆ ਕੇ ਪੈਸੇ ਲੈਣ ਆਏ ਬੈਂਕ ਦੇ ਵਿੱਚੋਂ ਸਾਡਾ 4.90 ਲੱਖ ਸੇਵਿੰਗ ਖਾਤੇ ਵਿੱਚ ਕਰਵਾ ਲਿਆ ਗਿਆ ਹਾਂਜੀ ਸੇਵਿੰਗ ਖਾਤੇ ਵਿੱਚ ਕਰਵਾ ਲਿਆ ਗਿਆ ਜੀ ਤੁਹਾਡੇ ਕੋਲ ਦਸ ਲੱਖ ਲੱਗ ਜਾਂਦਾ ਹੈ ਏਟੀਐਮ ਤੇ ਆ ਗਿਆ ਨਾ ਜੀ ਕੋਈ ਨਹੀਂ ਨਾ ਕੋਈ ਮੈਸੇਜ ਆਉਂਦਾ ਹੀ ਨਾ ਕੋਈ ਚੈੱਕ ਬੁੱਕ ਨਾ ਪਾਸ ਬੁੱਕ ਨਾ ਏਟੀਐਮ ਕੁਝ ਨਹੀਂ ਦਿੱਤਾ ਗਿਆ ਜੀ ਸਾਡਾ ਬੱਸ ਬੈਂਕ ਦੇ ਵਿੱਚ ਲੈਣ ਦੇ ਨੂੰ ਹੁੰਦਾ ਰਿਹਾ ਜੀ ਕੀ ਹੋ ਰਹੀ ਹੈ ਇਹ ਨਾਲ ਕਰ ਰਹੇ ਨੇ ਕੀ ਹੈ ਹੁਣ ਗੱਲਬਾਤ ਹੋਈ ਹੈ ਜੀ ਸਾਰੇ ਜਿਹੜੇ ਪੁਰਾਣੇ ਮੁਲਾਜ਼ਮ ਸੀ ਉਹ ਸਾਰੇ ਸਸਪੈਂਡ ਕਰਦੇ ਕੋਈ ਕੋਈ ਤੇ ਐਫ ਆਈ ਆਰ ਦਰਜ ਹੋ ਗਈ ਹੈ ਕੋਈ ਜੇ ਫੜੇ ਨਹੀਂ ਗਏ ਜਿਹੜੇ ਨਵੇਂ ਸਟਾਫ ਹੈ ਉਹ ਕਹਿੰਦੇ ਸਾਡੀ ਆਡਿਟ ਟੀਮ ਚੈੱਕ ਕਰਦੀ ਪਈ ਹੈ ਬਸ ਹਜੇ ਤਾਂ ਲਾਰੇ ਲਫੇ ਲੱਗਦੇ ਪਏ ਅਸੀਂ ਤੇ ਇਹੀ ਮੰਗ ਕਰਦੇ ਆ ਕਿ ਸਾਡੀ ਜਿਹੜੀ ਹੈਗੀ ਐਨਓ ਸਾਨੂੰ ਦਿੱਤੀ ਜਾਵੇ ਬੈਂਕ ਦਾ ਪੈਸਾ ਬੈਂਕ ਦੇ ਮੁਲਾਜ਼ਮ ਹੀ ਖਾ ਕੇ ਸਾਨੂੰ ਕੋਈ ਪੈਸਾ ਨਹੀਂ ਮਿਲਿਆ ਅਸੀਂ ਇਹੋ ਮੰਗ ਹੀ ਕਰਦੇ ਆ ਵੀ ਸਾਡੀ ਐਨਓ ਦਿੱਤੀ ਜਾਵੇ ਤੇ ਸਾਡਾ ਜਿਹੜਾ ਪੈਸਾ ਸੇਵਿੰਗ ਖਾਤੇ ਦਾ ਵਾਪਸ ਕੀਤਾ ਜਾਵੇ ਕੋਈ ਤੁਸੀਂ ਜਦੋਂ ਕੈਪੀਟਲ ਬੈਂਕ ਦੇ ਮੁਰੇ ਧਰਨਾ ਲਾਇਆ ਕਾਰਨ ਕੀ ਆ ਸਰ ਸਾਡੇ ਨਾਲ ਕੈਪੀਟਲ ਬੈਂਕ ਨੇ ਲਿਮਿਟਾ ਬਣਾ ਕੇ ਸਾਡੇ ਨਾਲ ਬਹੁਤ ਦੀ ਵੱਡਾ ਫਰੋਡ ਕੀਤਾ ਹੈ ਅਸੀਂ ਕੋਲ ਮਲਾ ਕੇ 30 ਮੈਂਬਰ ਆ ਜੀ ਸਾਰੇ ਨਾਲ ਇੱਕ ਤਰ੍ਹਾਂ ਦਾ ਇਹਨਾਂ ਨੇ ਫਰੋਡ ਕੀਤਾ ਹੈ ਜਾਲੀ ਸਾਈਨ ਕਰਾਏ ਨੇ ਜਾਲੀ ਦਸਤਾਵੇਜ਼ ਇਹ ਸਾਰੇ ਕਿਹਦੇ 35 ਲੱਖ ਰੁਪਏ ਕਢਾਇਆ ਕਿਹਦੇ 15 ਲੱਖ ਕਿਹਦਾ 20 ਲੱਖ ਸਾਰੇ ਜ਼ੀਰੋ ਜ਼ੀਰੋ ਬੈਲੈਂਸ ਕੀਤਾ ਵੱਡਾ ਕਿੰਨੇ ਲੱਖ ਮੇਰੇ ਦੋ ਲਿਮਿਟਾ ਸੀ ਆ 35 35 ਲੱਖ ਦੀਆਂ ਜੀ ਕੀ ਨਾਮ ਕੀ ਤੁਹਾਡਾ ਮੇਰਾ ਰਣਜੀਤ ਸਿੰਘ ਤੇ ਪ੍ਰਭਜੀਤ ਸਿੰਘ ਦੇ ਨਾਮ ਮੰਗੀ ਕਰਦੇ ਹੋ ਸਰ ਅਸੀਂ ਮੰਗਾਨੇ ਸਾਨੂੰ ਬੈਂਕੋਂ ਨੂੰ ਸਾਨੂੰ ਐਨਓਸੀ ਚਾਹੀਦੀ ਏ ਜਿਹੜੇ ਪੈਸੇ ਇਹਨਾਂ ਨੇ ਕਢਾਇਨੇ ਆਪੇ ਹੀ ਦੇਣੇ ਆ ਜੀ ਤੁਹਾਡੇ ਕਿੱਥੇ ਜਾਂਦੇ ਨੇ ਲੱਖੀ ਠੱਗੀ ਬੱਜੀ ਅੰਦਰ ਉੱਥੇ ਜਾਂਦੇ ਕਰੋ ਸੋਨੇ ਦਾ ਸਾਈਡ ਤੇ ਹੋ ਜਾਓ ਹਾਂਜੀ ਮਾਮਲਾ ਕੀ ਸੀ ਮਾਮਲਾ ਐਂਟਰੀ ਜਮ੍ਹਾਂ ਕਰਾਤੀ ਸਰ ਲੋਨ ਪਹਿਲਾਂ ਕਰਾਇਆ ਫਿਰ ਲਿਮਟ ਕਰਾਈਆ ਲੋਡ ਨਹੀਂ ਹੀ ਪੈਸਾ ਦੀ ਹੈਗਾ ਜਮ੍ਹਾਂ ਕਰਾ ਦਈਏ ਹਾਂਜੀ ਇਹ ਲੋਡ ਹੋਈ ਫੇਰ ਕਢਾ ਲਾਂਗੇ ਸਾਡੇ ਕੋ ਪਤਾ ਨਹੀਂ ਵੀ ਇਹਨੇ ਕਿਦਾਂ ਉਲਟਾ ਪਲਟਾ ਕਰਕੇ ਚੈੱਕ ਸਾਰੇ ਤੇ ਪਾਸੇ ਆਪਦੇ ਰਿਸ਼ਤੇਦਾਰਾਂ ਨੂੰ ਵੰਡਦੇ ਆ ਜੀ ਸਾਡੇ ਕੋਲ ਡਿਟੇਲ ਹੈ ਗਈ ਆ ਸਾਰੀ ਆਜੋ ਹਾਂ ਜੀ ਕੀ ਨਾਮ ਕੀ ਤੁਹਾਡਾ ਸਕੂਲ ਦੇ ਵਿੱਚ ਹਾਂ ਜੀ ਮੰਗ ਕੀ ਕਰਦੇ ਮੰਗ ਕਰਦੇ ਆ ਜੀ ਇਹਨਾਂ ਦੇ ਕਾਰਾਈਆਂ ਦੇ ਵਰਕਰ ਤੇ ਆਪੂ ਖਾਣਦੇ ਜਿੱਥੇ ਜਾਂ ਜਾਂ ਅਸੀਂ ਦਿੱਤੇ ਜਾਵੇ ਸਾਰਿਆਂ ਨੂੰ ਸਾਡੇ ਪੈਸੇ ਖਾਤੇ ਹੀ ਕੀਤੇ ਜਾਣ ਜੀ ਕੀ ਕੀ ਨਾਮ ਤੁਹਾਡਾ ਤੁਹਾਡੇ ਨਾਲ ਕੀ ਠੱਗੀ ਵਧੀ ਹੈ ਮੇਰਾ ਨਾਮ ਜਗENDER ਸਿੰਘ ਹੈ ਰਪਿੰਦਰ ਰੁਕਣਾ ਮੰਗਲਾ ਜੀ ਤੇ ਸਾਡੇ ਨਾਲ 8 8 ਲੱਖ ਦੀ ਠੱਗੀ ਮਾਰੀ ਗਈ ਹੈ ਜੀ ਕਿ ਕਿ ਸਾਡੇ ਕੋ ਡਾਕੂਮੈਂਟ ਸਾਰੇ ਸਾਈਨ ਕਰਾ ਕੇ ਘਰੋਂ ਲੈ ਲੈਂਦੇ ਨੇ ਸਾਨੂੰ ਇਹ ਨਹੀਂ ਦੱਸਿਆ ਤੁਹਾਡੀਆਂ ਲਿਮਟਾਂ ਬੰਦ ਦਿੱਤੀਆਂ ਨੇ ਤੁਹਾਨੂੰ ਕਹੀ ਜਾਂਦੇ ਹੋਲੀ-ਹੋਲੀ ਬਸ ਬੰਦ ਜਾਂਦੀ ਅੱਜ ਬੰਦ ਜਾਂਦੀ ਸਿਰੇ ਬੰਦ ਜਾਂ ਜਲੰਧਰ ਗਏ ਨੇ ਲੁਧਿਆਣਾ ਗਏ ਆ ਤੇ ਸਾਨੂੰ ਲਾਹ ਚ ਦਿੱਤੀ ਗਏ ਤੇ 4 ਲੱਖ ਰੁਪਇਆ ਪਾਇਆ ਵੀ ਉਹਨੇ ਆਪਦੇ ਕੋਲੋਂ ਇਹ ਨਹੀਂ ਪਤਾ ਸਾਡੀਆਂ ਜੁੱਤੀਆਂ ਸਾਡੇ ਸ਼ੇਰ ਕਰ ਗਿਆ ਸਾਡੇ ਸਾਡੀਆਂ ਨਿੰਮਤਾ ਪਾਜੀਆਂ ਸਾਡੇ ਸਾਨੂੰ ਪਾ ਕੇ ਤੇ ਫਿਰ ਸਾਡੇ ਕੋਲ ਵਾਪਸ ਲੈ ਗਿਆ 4,20,000 ਰੁਪਏ ਤੇ ਸਾਨੂੰ ਤਾਂ ਪਤਾ ਹੀ ਲੱਗਾ ਕਿ ਲਾਲਜੀ ਤੈਨੂੰ ਪਤਾ ਲੱਗਾ ਅਸੀਂ ਆਏ ਇੱਥੇ ਸਾਰਾ ਦੇਖੋ ਸਟੇਟਮੈਂਟ ਕਢਾਈ ਉਹਨੂੰ ਫਿਰ ਪਤਾ ਲੱਗਾ ਸਾਡੀ 8 ਲੱਖ ਤੇ ਅਸੀਂ ਅਸੀਂ ਹਜ਼ਾਰ ਦਾ ਲੋਨ ਵੀ ਉੱਤੇ ਕਰ ਛੱਡਿਆ ਨੇ ਤੇ 8 ਲੱਖ ਦਾ ਸਾਡਾ ਠੱਗੀ ਹੋ ਗਈ ਹੈ ਸਾਡੇ ਨਾਲ ਮੰਗ ਕੀ ਕਰਦੇ ਮੰਗਾ ਇਹ ਕਰਨੇ ਸਾਨੂੰ ਇਨਸਾਫ ਦਿੱਤਾ ਜਾਵੇ ਕਿਹਨੇ ਕਿਹਨਾਂ ਠੱਗੀ ਮਾਰੀ ਹੈ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਇਹ ਸਾਡੇ ਪਾਸੇ ਸਾਡੇ ਵਾਪਸ ਕੀਤੇ ਜਾਣ ਹਾਂਜੀ